ਵਿਸ਼ੇਸ਼ ਤੌਰ ਤੇ ਆਏ ਆ। ਅੰਮ੍ਰਿਤਪਾਲ ਜੀ, ਇੱਕ ਗੱਲ ਨਾ ਮੇਥੋਂ ਸਕਿੱਪ ਹੋ ਗਈ ਸੀ, ਉਹ ਦੱਸਣ ਲੱਗਿਆ ਜਿੰਨਾ ਚਿਰ ਆ ਰੌਲਾ
ਸੋਨੀ ਕੋਟ ਕਰੋੜ ਦੀ ਗਰਾਊਂਡ ਤੇ ਆਓ ਜੋ।
ਇੱਕ ਮਿੰਟ ਦਿਓ ਜੀ ਅੰਮ੍ਰਿਤਪਾਲ ਜੀ। ਬਈ ਇੱਕ ਮਾੜਾ ਜੀ ਧਿਆਨ, ਦੋ ਕੁ ਮਿੰਟ ਹੀ ਚਾਹੀਦੇ ਆ। ਤੇਰਾਂ ਤਰੀਕ ਨੂੰ ਟੂਰਨਾਮੈਂਟ ਹੋਇਆ ਤੁੰਗ ਵਾਲੀ, ਸਾਢੇ ਦਸ ਗਿਆਰਾਂ ਵੱਜ ਗਏ। ਆਪਣਾ ਉਹ ਰੈਫਰੀ ਬੈਠਾ ਦੇਵ ਦਿਆਲਪੁਰਾ। ਜਦੋਂ ਇਹ ਭੁੱਚੋ ਟੱਪੇ, ਇਹਦੇ ਮਗਰ ਗੱਡੀ ਲੱਗ ਗਈ। ਇਹਦੇ ਮੂਹਰੇ ਲਿਆ ਕੇ ਗੱਡੀ ਖੜੀ ਕਰੀ, ਇਹਨੇ ਮੋਟਰਸਾਈਕਲ ਘੁਮਾਤਾ। ਫੇਰ ਉਹ ਰਾਹ ਤੁਰਿਆ, ਫੇਰ ਥੋੜਾ ਜਿਹਾ ਅੱਗੇ ਗਏ ਤੇ ਮੂਹਰੇ ਫੇਰ ਗੱਡੀ ਲੱਗ ਗਈ। ਇਹ ਤੇ ਬੰਦਾ ਚਲਾਕ ਸੀਗਾ ਜਿਹੜਾ ਮੋੜ ਕੇ ਸੇਮੇ ਵਾਲੇ ਰਾਹ ਪੈ ਗਿਆ। ਇਹੋ ਜਿਹੀਆਂ ਦੁਰਘਟਨਾ ਸਾਡੇ ਨਾਲ ਅਕਸਰ ਹੀ ਹੁੰਦੀਆਂ ਬਈ, ਹਰ ਇੱਕ ਦੇ ਨਾਲ ਹੁੰਦੀ ਆ ਜਿਹੜਾ ਕੱਲਾ ਮੋਟਰਸਾਈਕਲ ਤੇ ਜਾਂਦਾ ਹੈ। ਹੁਣ ਰੋਜ਼ ਪਿੰਡ ਦੇ ਵਿੱਚੋਂ ਬੰਦਾ ਲੈ ਕੇ ਆਉਣਾ ਵੀ ਔਖਾ ਹੋ ਗਿਆ ਬਈ। ਅਗਲੇ ਕਹਿੰਦੇ ਆ, ਯਾਰ ਜੇ ਮੁੰਡਾ ਲੈ ਕੇ ਜਾਣਾ, ਸਹੀ ਸਲਾਮਤ ਲੈ ਕੇ ਆਏਗਾ। ਇਹ ਦੇਵਾ ਉਹ ਬੈਠਾ ਬਾਈ, ਤੇਰਾਂ ਤਰੀਕ ਦੀ ਗੱਲ ਆ, ਇਹ ਦੁਰਘਟਨਾ ਹੋਈ ਆ ਸਾਡੇ ਨਾਲ। ਉਹ ਤੇ ਵਿਚਾਰ ਹੈਗਾ, ਬਾਬੇ ਦੀ ਕਿਰਪਾ ਸੀਗੀ, ਪਿੱਛੇ ਕਬੱਡੀ ਵਾਲੇ ਮੁੰਡੇ ਬਲਕਰਨ ਹੁਣੀ ਜਿੱਤ ਗਏ ਸੀਗੇ ਟਰੈਕਟਰ, ਫਿਰ ਉਹਨਾਂ ਦੇ ਨਾਲ ਨਾਲ ਲੈ ਕੇ ਇਹ ਮੋਟਰਸਾਈਕਲ ਲੈ ਕੇ ਆਇਆ, ਨਹੀਂ ਕੁਝ ਨਾ ਵੀ ਹੋ ਸਕਦਾ ਸੀਗਾ। ਇਹ ਨੁਕਸਾਨ ਆ ਹਨੇਰੇ ਦਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਬਾਈ, ਤੁਸੀਂ ਰੋਜ਼ ਸਾਡੇ ਨੂੰ ਤੁਹਾਡੇ ਗੇੜੇ ਵੱਧ ਵੱਜਦੇ ਆ ਪਿੰਡਾਂ 'ਚ, ਤੇ ਬਾਕੀ ਤੁਹਾਡੇ ਸਿਰ ਤੇ ਤੁਹਾਨੂੰ ਅਸੀਂ ਕਹਿ ਦਿੱਤਾ, ਸਾਨੂੰ ਤੁਹਾਨੂੰ ਰਿਕਵੈਸਟ ਕਰ ਦਿੱਤੀ। ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਇਹ ਕਬੱਡੀ ਦਾ ਹਜੇ ਪਹਿਲਾ ਰਾਉਂਡ ਹੈ ਤੇ ਅੱਗੇ ਤਾਂ ਨਾ ਇਹੋ ਜਿਹੇ ਵੇਲੇ ਟੀਮੀ ਐਂਟਰ ਹੁੰਦੀਆਂ ਹੁੰਦੀਆਂ।
ਰਾਜਿਆਣਾ ਤੇ ਪੜਾਣਾ ਆ ਗਿਆ, ਚੈੱਕਅਪ ਕਰ ਲਓ।
ਤੇ ਸਮਾਲਸਰ ਤੋਂ ਬਾਅਦ ਆਹ ਕੁਝ ਚੇਂਜ ਹੋਇਆ ਤੇ ਬਾਕੀ ਥੋੜਾ ਜਿਹਾ ਜ਼ੋਰ ਹੋਰ ਲਾ ਦਿਓ, ਇਜਲਾਸ ਚੱਲਣਾ, ਸਾਡੀ ਗੱਲ ਰੱਖ ਦਿਓ ਤੇ ਤੋਂ ਬਾਅਦ ਕਿ ਨਹੀਂ ਕੁਛ ਹੈ। ਇਜਲਾਸ ਚੱਲਣਾ ਹੁਣ ਤੇ ਜੇ ਸਾਡੀ ਕਬੱਡੀ ਜਗਤ ਦੀ ਗੱਲ ਰੱਖ ਦਿਓ ਜੀ, ਤੁਹਾਡੀ ਦੇਣ ਅਸੀਂ ਸਾਰੀ ਉਮਰ ਨਹੀਂ ਭੁੱਲ ਸਕਦੇ। ਰਹਿੰਦੀ ਕਬੱਡੀ ਤੱਕ, ਰਹਿੰਦੀ ਦੁਨੀਆ ਤੱਕ ਗੱਲਾਂ ਹੋਣਗੀਆਂ ਵੀ ਅੰਮ੍ਰਿਤਪਾਲ ਸੁਖਾਨੰਦ ਸਾਹਿਬ ਨੇ ਸਾਡੀ ਕਬੱਡੀ ਦੀ ਗੱਲ ਉਹ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਕੀਤੀ। ਇਹ ਸਾਡੀ ਰਿਕਵੈਸਟ ਹੈ, ਕਬੱਡੀ 'ਚ ਚੇਂਜ ਆ ਜੂ, ਲੋਕਾਂ ਦੇ ਜਵਾਕ ਬਚ ਜਾਣਗੇ ਤੇ ਜਿਹੜੀਆਂ ਦੁਰਘਟਨਾ ਹੁੰਦੀਆਂ ਉਹ ਸਹੀ ਹੋ ਜਾਣਗੀਆਂ ਤੇ ਖੁਰਾਕ ਵਧੀਆ ਮਿਲਣ ਲੱਗ ਜੂ। ਇਹੀ ਰਿਕਵੈਸਟ ਹੈ ਸਾਡੀ। ਬਹੁਤ ਬਹੁਤ ਧੰਨਵਾਦ ਹੈ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ ਦਾ। ਅੱਜ ਨਵੇਂ ਮੁੰਡਿਆਂ ਨੇ ਸਾਰੇ ਪੁਰਾਣੇ ਸਾਥੀਆਂ ਦੇ ਨਾਲ ਮਿਲ ਕੇ ਵੱਡਾ ਮੇਲਾ ਕਰਾਇਆ।